ਬੱਚਿਓ, ਜਦੋਂ ਗੁਰਬਾਣੀ ਦਾ ਆਪਾਂ ਸ਼ੁੱਧ ਉਚਾਰਨ ਸਿੱਖਣਾ ਹੋਵੇ ਤੇ Muharni ਬਹੁਤ ਜ਼ਰੂਰੀ ਹੈ। Muharni ਨਹੀਂ ਸਿੱਖੀ ਤੇ ਗੁਰਬਾਣੀ ਦਾ ਸ਼ੁੱਧ ਉਚਾਰਨ ਆਪਾਂ ਨਹੀਂ ਕਰ ਸਕਦੇ। ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ ਇੱਕ, ਠੀਕ ਆ, ਤੇ ਇੱਕ ਆਪਾਂ ਦੁਬਾਰਾ ਬਣਾਉਣ ਲੱਗੇ ਆ ਕਿ ਜਿਹੜੀਆਂ ਸੰਗਤਾਂ ਆਪਣੇ ਨਾਲ ਹੋਰ ਜੁੜੀਆਂ ਨੇ, ਇਹ Muharni ਜ਼ਰੂਰ ਸਿੱਖਣ। Muharni ਤੋਂ ਬਿਨਾਂ ਆਪਾਂ ਨੂੰ ਲਗਾ ਮਾਤਰਾ ਲਾਉਣੀਆਂ ਨਹੀਂ ਆ ਸਕਦੀਆਂ। ਐੜਾ ਮੁਕਤਾ, ਐੜੇ ਕੰਨਾ, ਈੜੀ ਸਿਹਾਰੀ, ਈੜੀ ਬਿਹਾਰੀ, ਊੜੇ ਔਂਕੜ, ਊੜੇ ਦਲੈਂਕੜ, ਈੜੀ ਲਾਂ, ਐੜੇ ਦੁਲਾਵਾਂ, ਊੜੇ ਹੋੜਾ, ਐੜੇ ਕਨੌੜਾ, ਐੜੇ ਟਿੱਪੀ, ਐੜੇ ਕੰਨਾ ਉੱਤੇ ਬਿੰਦੀ, ਸੱਸਾ ਮੁਕਤਾ, ਸੱਸੇ ਕੰਨਾ, ਸੱਸੇ ਸਿਹਾਰੀ, ਸੱਸੇ ਬਿਹਾਰੀ, ਸੱਸੇ ਔਂਕੜ, ਸੱਸੇ ਦਲੈਂਕੜ, ਸੱਸੇ ਲਾਂ, ਸੱਸੇ ਦੁਲਾਵਾਂ, ਸੱਸੇ ਹੋੜਾ, ਸੱਸੇ ਕਨੌੜਾ, ਸੱਸੇ ਟਿੱਪੀ, ਸੱਸੇ ਕੰਨਾ ਉੱਤੇ ਬਿੰਦੀ, ਹਾਹਾ ਮੁਕਤਾ, ਹਾਹੇ ਕੰਨਾ, ਹਾਹੇ ਸਿਹਾਰੀ, ਹਾਹੇ ਬਿਹਾਰੀ, ਹਾਹੇ ਔਂਕੜ, ਹਾਹੇ ਦਲੈਂਕੜ, ਹਾਹੇ ਲਾਂ, ਹਾਹੇ ਦੁਲਾਵਾਂ, ਹਾਹੇ ਹੋੜਾ, ਹਾਹੇ ਕਨੌੜਾ, ਹਾਹੇ ਟਿੱਪੀ, ਹਾਹੇ ਕੰਨਾ ਉੱਤੇ ਬਿੰਦੀ। ਹਾਂ, ਸੱਸੇ ਹੋੜਾ ਤੇ ਸੱਸੇ ਕਨੌੜਾ। ਹਾਂ, ਇਹਨਾਂ ਦੋਨਾਂ ਦਾ ਫਰਕ ਆ, ਕਨੌੜੇ ਦਾ ਤੇ ਹੋੜੇ ਦਾ ਫਰਕ ਆ। ਸੱਸੇ ਹੋੜਾ ਸੋ। ਤੇ ਜੇ ਆਪਾਂ ਮਤਲਬ ਪੰਜਾਬੀ ਦੇ ਵਿੱਚ 100 ਰੁਪਈਆ ਪਾਵਾਂਗੇ ਨਾ, 100 ਰੁਪਈਆ, ਤੇ 100 ਕਨੌੜੇ ਦੇ ਨਾਲ ਪਊਗਾ, ਉੱਥੇ ਕਨੌੜਾ ਪੈਂਦਾ ਹੈ 100। ਤੇ ਇਹ ਆ ਸੋ, ਸੱਸੇ ਹੋੜਾ ਸੋ ਤੇ 100। ਕਨੌੜੇ ਤੇ ਮੂੰਹ ਖੁੱਲਦਾ, ਕਨੌੜਾ ਬੋਲਣ ਲੱਗਿਆ ਮੂੰਹ ਖੋਲੀਦਾ, ਤੇ ਸੋ ਤੇ 100। ਐੜੇ ਕਨੌੜਾ ਔ, ਮੂੰਹ ਖੋਲ ਕੇ ਬੋਲਣਾ ਔ ਕਨੌੜਾ। ਊੜੇ ਹੋੜਾ ਊ, ਹਾਹੇ ਹੋੜਾ ਹੋ, ਹਾਹੇ ਕਨੌੜਾ ਹੌ। ਕਨੌੜਾ ਜਦੋਂ ਬੋਲਣਾ ਹੁੰਦਾ ਮੂੰਹ ਖੋਲਣਾ, ਉਦੋਂ ਮੂੰਹ ਖੋਲ ਕੇ ਬੋਲਣਾ, ਫਿਰ ਕਨੌੜੇ ਦੀ ਆਵਾਜ਼ ਨਿਕਲੇਗੀ। ਸਮਝ ਲੱਗੀ ਨਾ ਸਾਰੀ?
ਹਾਂਜੀ।